ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਪਰਮੇਸ਼ਰ ਦੇ ਪਿਆਰੇ ਦੁਲਾਰੇ, ਪਿਆਰੇ ਅੱਖਰ ਬਹੁਤ ਛੋਟਾ ਲੱਗਦਾ। ਭਗਤੋ, ਬੱਚਿਓ, ਆਂਢ ਗੁਆਂਢ ਚੋਂ ਚੱਲ ਕੇ ਆਏ ਪਰਮੇਸ਼ਵਰ ਦੇ ਪਿਆਰ ਦੇ ਵਿੱਚ ਵੀਰੋ ਤੇ ਭੈਣੋ, ਪਰਮੇਸ਼ਰ ਦੇ ਬਾਰੇ ਬਹੁਤ ਵਿਚਾਰਵਾਨ ਬਹੁਤ ਕੁਝ ਦੱਸਦੇ। ਕਈ ਵਾਰ ਇਹ ਪ੍ਰਸ਼ਨ ਖੜਾ ਹੋ ਜਾਂਦਾ ਕਿ ਉਹਨਾਂ ਚੋਂ ਕਿਹੜੀ ਗੱਲ ਮੰਨੀਏ। ਬਹੁਤ ਸਾਰੀਆਂ ਮੰਨਣ ਵਾਲੀਆਂ, ਬਹੁਤ ਸਾਰੀਆਂ ਸਮਝਣ ਵਾਲੀਆਂ ਗੱਲਾਂ ਹੋ ਜਾਂਦੀਆਂ। ਸੋ ਇੱਥੇ ਆ ਕੇ ਜੇ ਅੱਜ ਇਸ ਸਰੀਰ ਰਾਹੀਂ ਆਪ ਜੀ ਨੂੰ ਕੁਝ ਹੋਰ ਦੋ ਗੱਲਾਂ ਪਤਾ ਲੱਗਣ, ਤਾਂ ਇਹ ਨਾ ਸੋਚਣਾ ਕਿ ਦੋ ਹੋਰ ਆ ਗਈਆਂ, ਹੁਣ ਕਿਹੜੀਆਂ ਮੰਨੀਏ। ਪਰਮੇਸ਼ਰ ਨੇ ਚਾਰ ਯੁੱਗ ਦੇ ਵਿੱਚ ਕਈ ਧਰਮ ਗ੍ਰੰਥ ਲਿਖਵਾਏ। ਉਹਨਾਂ ਦੇ ਵਿੱਚ ਸੱਚ ਅਤੇ ਸੱਚ ਦੀ ਬਾਣੀ ਹੈ। ਕੋਈ ਇੱਕ ਗੱਲ ਵੀ ਮੰਨਣੀ ਸ਼ੁਰੂ ਤਾਂ ਕਰ ਲਈਏ, ਬਾਕੀ ਰਸਤਾ ਆਪੇ ਦਿਖਾ ਦਿੰਦਾ। ਸੋ ਕੁਝ ਵਿਚਾਰ ਆਪ ਜੀ ਨਾਲ ਸਾਂਝੇ ਕਰਨੇ ਆ ਕਿ ਦੋ ਸਮਝਣ ਵਾਲੀਆਂ ਗੱਲਾਂ ਤੇ ਇੱਕ ਕਰਨ ਵਾਲਾ ਕੰਮ। ਪਹਿਲੀ ਸਮਝਣ ਵਾਲੀ ਗੱਲ ਇਹ ਕਿ ਜੋ ਕੁਝ ਵੀ ਹੈ, ਸਭ ਕੁਝ ਉਹ ਹੀ ਹੈ, ਉਹਦੇ ਤੋਂ ਬਿਨਾਂ ਕੁਝ ਵੀ ਨਹੀਂ ਹੈ। ਸੁਣਨ ਨੂੰ ਬੜਾ ਸਾਧਾਰਨ ਜਿਹਾ ਵਾਕ ਲੱਗਿਆ, ਪਰੰਤੂ ਜਿਸ ਨਾਲ ਅੱਜ ਸਵੇਰੇ ਅਸੀਂ ਲੜ ਕੇ ਆਏ ਹਾਂ, ਉਹਦੇ ਵਿੱਚ ਰੱਬ ਦਿਖਦਾ। ਰਸਤੇ ਦੇ ਵਿੱਚ ਗੱਡੀ ਚਲਾਉਂਦੇ ਟਾਈਮ ਕੋਈ ਸਾਈਡ ਜਿਹੀ ਮਾਰ ਜਾਵੇ, ਉਹਦੇ 'ਚ ਰੱਬ ਦਿਖਦਾ? ਮੈਨੂੰ ਤਾਂ ਬਹੁਤ ਵਾਰ ਨਹੀਂ ਦਿਖਦਾ। ਆਪ ਜੀ ਨੂੰ ਕੀ ਸਮਝਾਉਣਾ, ਇੱਥੇ ਖੜ ਕੇ ਆਪਣੇ ਆਪ ਨੂੰ ਜ਼ਿਆਦਾ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਹਿਲੀ ਗੱਲ ਸਮਝਣ ਵਾਲੀ ਇਹ ਹੈ ਕਿ ਸਭ ਕੁਝ ਉਹੀ ਹੈ। ਦੂਜੀ ਸਮਝਣ ਵਾਲੀ ਗੱਲ ਇਹ ਹੈ ਕਿ ਸਭ ਕੁਝ ਉਹੀ ਕਰਦਾ। ਜੇ ਸਭ ਕੁਝ ਉਹੀ ਹੈ ਤੇ ਉਹੀ ਕਰਦਾ, ਤਾਂ ਫਿਰ ਗੁੱਸੇ ਗਿਲੇ ਕਿੱਦਾਂ ਦੇ, ਕਿਸੇ ਦੀ ਨਿੰਦਿਆ ਚੁਗਲੀ ਕਿੱਦਾਂ ਦੀ, ਕਿਸੇ ਨੂੰ ਮਾੜਾ ਚੰਗਾ ਕੀ ਕਹਿਣਾ। ਸੋ ਜੇ ਉਹ ਇਦਾਂ ਦਾ ਹੈ ਤੇ ਫਿਰ ਕਰਨ ਵਾਲਾ ਕੀ ਹੈ? ਉਸ ਦੇ ਪਿਆਰ ਵਿੱਚ, ਉਸ ਦੇ ਸਤਿਕਾਰ ਵਿੱਚ ਬਸ ਉਹਦੇ ਅੱਗੇ ਝੁਕੇ ਰਹਿਣਾ।
ਝੁਕਣ ਦਾ ਤਰੀਕਾ ਸਰੀਰਕ ਰੂਪੀ ਅਸੀਂ ਅਕਸਰ ਉਦੋਂ ਝੁਕਦੇ ਹਾਂ ਜਦੋਂ ਕਿਸੇ ਸਤਸੰਗ 'ਚ, ਗੁਰਦੁਆਰੇ, ਮੰਦਰ ਜਾਂਦੇ ਹਾਂ, ਪਰੰਤੂ ਸਰੀਰ ਸਦਾ ਰਹਿਣ ਵਾਲੀ ਚੀਜ਼ ਨਹੀਂ ਹੈ। ਗੁਰਬਾਣੀ ਦੇ ਵਿੱਚ ਪਰਮੇਸ਼ਰ ਨੇ ਲਿਖਵਾਇਆ ਸੀ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਜੇ ਰਚਨਾ ਝੂਠ ਹੈ ਤਾਂ ਇਸ ਝੂਠੇ ਸਰੀਰ ਨੂੰ ਕਿਹਦੇ ਅੱਗੇ ਝੁਕਾਵਾਂਗੇ ਤਾਂ ਕਿ ਸੱਚ ਦੀ ਪ੍ਰਾਪਤੀ ਹੋ ਜਾਵੇ? ਸੋ ਜਦੋਂ ਝੁਕਣਾ ਹੈ ਤਾਂ ਉਸ ਸੱਚ ਦੇ ਅੱਗੇ ਉਸ ਸੱਚੇ ਰੂਪ 'ਚ ਝੁਕਣਾ ਹੈ, ਆਤਮਿਕ ਰੂਪ 'ਚ ਝੁਕਣਾ ਹੈ, ਆਪਣੇ ਆਪ ਨੂੰ ਜ਼ੀਰੋ ਕਰਨਾ ਹੈ। ਉਸ ਪਰਮੇਸ਼ਵਰ ਨੇ ਸੱਚਾ ਪਿਆਰ ਕੀਤਾ, ਅਸੀਂ ਝੂਠ ਦੀਆਂ ਮੰਗਾਂ ਮੰਗੀਆਂ। ਉਸ ਪਰਮੇਸ਼ਵਰ ਨੇ ਸੱਚ ਦੇ ਲਈ ਬੱਚਿਆਂ ਦੀ ਕੁਰਬਾਨੀ ਮੰਗੀ, ਅਸੀਂ ਕਿਹਾ ਤੇਰੇ ਕੋਲ ਬੱਚੇ ਲੈਣ ਆਉਣਾ ਜਾਂ ਦੇਣ ਆਉਣਾ। ਉਹਨੇ ਪਿਆਰ ਕਿੰਨਾ ਕੀਤਾ ਉਸ ਚੀਜ਼ ਦਾ ਅਹਿਸਾਸ ਵੀ ਕਰਨਾ ਮੁਸ਼ਕਲ ਹੈ। ਕਿੱਦਾਂ ਕਰਦਾ ਉਸ ਚੀਜ਼ ਦਾ ਅਹਿਸਾਸ ਕਰਨਾ ਵੀ ਮੁਸ਼ਕਲ ਹੈ, ਇਨਸਾਨ ਦੀ ਬੁੱਧੀ ਤੋਂ ਪਰੇ। ਕਦੋਂ ਕਦੋਂ, ਕਿੱਦਾਂ ਕਿੱਦਾਂ, ਕਿੱਥੇ ਕਿੱਥੇ ਸਾਡੀ ਸਰੀਰਕ ਦੀ ਅਤੇ ਆਤਮਿਕ ਤੌਰ ਦੀ ਰੱਖਿਆ ਕਰਦਾ, ਵਿਚਾਰਾਂ ਤੋਂ ਪਰੇ, ਸੋਝੀ ਤੋਂ ਪਰੇ। ਉਸ ਦਾ ਸ਼ੁਕਰੀਆ ਅਦਾ ਅਸੀਂ ਨਹੀਂ ਕਰ ਸਕਦੇ। ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਸਾਨੂੰ ਸਮਝਣ ਦੀ ਲੋੜ ਵੀ ਹੈ ਕਿ ਉਹ ਪਰਮੇਸ਼ਵਰ ਜਿਹੜਾ ਕਦੇ ਕੁਛ ਨਹੀਂ ਕਰਦਾ, ਜਿਹਨੂੰ ਕੁਛ ਕਰਨ ਦੀ ਲੋੜ ਨਹੀਂ, ਜਿਹੜਾ ਚਾਹੁੰਦਾ ਤਾਂ ਇੱਥੋਂ ਆਤਮਾਵਾਂ ਆਪਣੀਆਂ ਪਿਆਰੀਆਂ ਕੱਢ ਕੇ ਸਿੱਧੀਆਂ ਆਪਣੇ ਕੋਲ ਪਹੁੰਚਾ ਲੈਂਦਾ, ਉਹ ਪਰਮੇਸ਼ਵਰ ਸੱਚਖੰਡ ਛੱਡ ਕੇ, ਸਭ ਕੁਝ ਛੱਡ ਕੇ, ਸਾਰੀਆਂ ਹੱਦਾਂ ਪਾਰ ਕਰਕੇ ਇਸ ਧਰਤੀ ਤੇ ਆਇਆ। ਅੱਜ ਵੀ ਇਸ ਸਿੰਘਾਸਣ ਤੇ ਬਿਰਾਜਮਾਨ ਹੈ ਪਿਆਰ ਦੇ ਲਈ। ਤੇ ਅਸੀਂ 10 ਕਦਮ ਦੂਰ ਬੈਠ ਕੇ ਗੱਲਾਂ ਕਰਦੇ ਹਾਂ। ਸਾਡਾ ਪਿਆਰ ਕਿੱਦਾਂ ਦਾ, ਅਸੀਂ ਉਹਦੇ ਲਈ ਕਿੱਥੋਂ ਆਉਂਦੇ ਹਾਂ, ਕਿੰਨਾ ਕੁ ਆਉਂਦੇ ਹਾਂ ਤੇ ਕਿੱਦਾਂ ਆਉਂਦੇ ਹਾਂ। ਬੇਸ਼ੱਕ ਦੀ ਮਿਲਣੀ ਆਤਮਾ ਤੇ ਪਰਮਾਤਮਾ ਨਿਰਗੁਣ ਰੂਪ ਦੀ ਹੈ, ਪਰੰਤੂ ਜੇ ਅੱਜ ਸਰਗੁਣ ਰੂਪੀ ਇੱਥੇ ਇਕੱਠ ਹੋਇਆ ਹੈ ਤਾਂ ਸਰਗੁਣ ਰੂਪੀ ਸਿੰਘਾਸਣ ਦੇ ਉੱਤੇ ਉਹ ਵਿਰਾਜਮਾਨ ਵੀ ਹੈ। ਤਾਂ ਸਾਡਾ ਕਿੱਦਾਂ ਦਾ ਪਿਆਰ ਆ ਜਿਹੜਾ ਸਾਨੂੰ ਉਹ ਤੋਂ ਦੂਰ ਬੰਨ੍ਹ ਕੇ ਰੱਖ ਰਿਹਾ? ਕਾਹਦੇ ਲਈ ਹੈ? ਸੱਚ ਲਈ ਪਿਆਰ ਹੈ ਜਾਂ ਉਹ ਜਗ ਰਚਨਾ ਜਿਹੜੀ ਝੂਠ ਹੈ ਉਹਦੇ ਲਈ ਪਿਆਰ ਹੈ? ਵਿਚਾਰ ਜ਼ਰੂਰ ਕਰਨੀ ਹੈ।
ਇੱਕ ਲੇਖ ਆਪ ਜੀ ਨਾਲ ਥੋੜਾ ਜਿਹਾ ਸਾਂਝਾ ਕਰਾਂਗੇ, ਜਿੱਥੇ ਵੀਰ ਜੀ ਇਸ਼ਾਰਾ ਕਰਨਗੇ ਸਮਾਪਤੀ ਕਰਾਂਗੇ। 21 ਮਾਘ 2018 ਬਿਕਰਮੀ, ਬਾਬੂ ਰਾਮ ਦੇ ਗ੍ਰਹਿ, ਪਿੰਡ ਹੰਸਾ, ਜੰਮੂ। ਆਦ ਜੁਗਾਦ ਸੱਚ ਗੁਲਜ਼ਾਰ। ਆਪ ਜੀ ਭਲੀ ਭਾਂਤ ਜਾਣਦੇ ਹੋ ਕਿਸ ਗੁਲਜ਼ਾਰ ਦੀ ਗੱਲ ਹੋ ਰਹੀ ਹੈ। ਅਸੀਂ ਇਹ ਜਾਣਨਾ ਉਸ ਗੁਲਜ਼ਾਰ ਦੇ ਵਿੱਚ ਅਸੀਂ ਕਿੱਦਾਂ ਦੇ ਫੁੱਲ, ਕਿੱਦਾਂ ਦੇ ਫੁੱਲ ਤਾਂ ਰੱਖ ਲਏ। ਹਰ ਨਿਰਗੁਣ ਸਰਗੁਣ ਆਪ ਲਗਾਇਂਦਾ, ਜੁਗਾ ਜੁਗੰਤਰ ਸੱਚ ਬਹਾਰ, ਫੁੱਲ ਫੁਲਵਾੜੀ ਮਾਤ ਮਹਿਕਾਇਂਦਾ। ਅੰਮ੍ਰਿਤ ਸਿੰਚੇ ਵਾਰੋ ਵਾਰ, ਨਾਮ ਫੁਹਾਰਾ ਹੱਥ ਉਠਾਇਂਦਾ। ਵੇਖੇ ਵਿਗਸੇ ਵਾਰੋ ਵਾਰ, ਵੇਸ ਅਨੇਕ ਵਟਾਇਂਦਾ। ਚਾਰ ਯੁੱਗ ਆਉਂਦਾ ਰਹਿੰਦਾ, ਕਰਦਾ ਰਹਿੰਦਾ। ਕਿੰਨਾਂ ਲਈ? ਭਗਤਾਂ ਲਈ। ਕੀ ਕਰਦਾ? ਉਹਨਾਂ ਦੀ ਸੇਵਾ ਕਰਦਾ, ਉਹਨਾਂ ਦੇ ਪਿਆਰ ਦੇ ਵਿੱਚ। ਜਿੰਨਾ ਪਰਮੇਸ਼ਰ ਨੇ ਪਿਆਰ ਤੇ ਸਤਿਕਾਰ ਵੀ ਦਿੱਤਾ ਭਗਤਾਂ ਨੂੰ, ਅਸੀਂ ਉਸ ਦੇ ਸਾਹਮਣੇ ਕਿੱਥੇ ਖੜਦੇ ਹਾਂ? ਮਾਲਣ ਬਣ, ਮਾਲਣ ਬਣ। ਮਾਲੀ ਕਿੱਦਾਂ ਦੇ ਕੰਮ ਕਰਦਾ? ਮਾਲਣ ਬਣ ਜੋਤ ਨਿਰੰਕਾਰ, ਰੂਪ ਅਨੂਪ ਧਰਾਇਂਦਾ, ਗੁਰਮੁਖ ਸਾਚੇ ਵੇਖ ਵਖਾਣ, ਆਪਣੇ ਰੰਗ ਰੰਗਾਇਂਦਾ। ਸੰਤਨ ਚੱਲੇ ਨਾਲ ਨਾਲ। ਵਿਚਾਰ ਕਰਨਾ ਜੇ ਇਸ ਬਾਣੀ ਦੇ ਵਿੱਚ ਸੱਚ ਦੀ ਕਿੰਨੀ ਗੱਲ ਹੈ। ਸੰਤਨ ਚੱਲੇ ਨਾਲ ਨਾਲ, ਸਾਚਾ ਸੰਗ ਨਿਭਾਇਂਦਾ। ਤੇ ਅਸੀਂ ਕਿੰਨਾ ਸੰਗਾਂ ਦੇ ਲਈ ਅੱਜ ਇਸ ਪਰਮੇਸ਼ਵਰ ਦੀ ਦਰਗਾਹ ਤੋਂ ਦੂਰ ਬੈਠੇ ਹਾਂ ਜਾਂ ਤੁਰੇ ਫਿਰਦੇ ਹਾਂ। ਸੰਤਨ ਚੱਲੇ ਨਾਲ ਨਾਲ, ਸਾਚਾ ਸੰਗ ਨਿਭਾਇਂਦਾ, ਭਗਤਨ ਕਰੇ ਸਦਾ ਰਖਵਾਲ। ਕਿੱਦਾਂ ਦੀ ਰਖਵਾਲੀ ਹੈ? ਸਰੀਰ ਤਾਂ ਸਾਰਿਆਂ ਦੇ ਛੁੱਟ ਜਾਂਦੇ ਆ। ਜੇ ਰਖਵਾਲੀ ਅਸੀਂ ਸਰੀਰ ਨੂੰ ਜਿਉਂਦੇ ਰੱਖਣ ਦੀ ਜਾਂ ਤੰਗੀਆਂ ਤੋਂ ਦੂਰ ਰੱਖਣ ਦੀ ਗੱਲ ਕਰੀਏ, ਤਾਂ ਅੱਜ ਤੱਕ ਦਾ ਇਤਿਹਾਸ ਗਵਾਹ ਆ ਕਿ ਪਰਮੇਸ਼ਰ ਨੇ ਉਹ ਗੱਲ ਬਹੁਤ ਹੀ ਘੱਟ ਕੀਤੀ ਹੈ। ਕੀਤੀ ਹੈ, ਜ਼ਰੂਰ ਕੀਤੀ ਹੈ, ਪਰ ਉਸ ਗੱਲ ਨੂੰ ਉਨੀ ਤਰਜੀਹ ਨਹੀਂ ਦਿੱਤੀ। ਕਿੱਦਾਂ ਦਾ ਰੱਖਣਾ ਹੈ ਉਹ। ਭਗਤਨ ਕਰੇ ਸਦਾ ਰਖਵਾਲ, ਜਗਤ ਮਾਇਆ ਕੰਢਾ ਨੇੜ ਨਾ ਆਏਂਦਾ। ਰਖਵਾਲ ਦੀ, ਰਖਵਾਲੀ ਦੀ ਡੈਫੀਨੇਸ਼ਨ, ਵੇਰਵਾ ਵੀ ਅੱਗੇ ਦੇ ਦਿੱਤਾ। ਜਗਤ ਮਾਇਆ ਕੰਢਾ ਨੇੜ ਨਾ ਆਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਫੁਲਵਾੜੀ ਆਪ ਲਗਾਇਂਦਾ। ਸੱਚ ਫੁਲਵਾੜੀ ਲੋਕ ਮਾਤ, ਨਿਰਗੁਣ ਦਾਤਾ ਆਪ ਲਗਾਈਆ। ਜੁਗ ਜੁਗ ਵੇਖੇ ਮਾਰ ਝਾਤ, ਗੁਰ ਅਵਤਾਰ ਰੂਪ ਧਰਾਈਆ।
ਅਸੀਂ ਅਕਸਰ ਕੁਝ ਵਿਚਾਰਵਾਨ ਕਹਿ ਦਿੰਦੇ ਆ ਕਿ ਗੁਰ ਅਵਤਾਰ ਛੋਟੇ, ਪਰਮੇਸ਼ਰ ਨਾਲੋਂ ਤਾਂ ਸਭ ਕੁਝ ਹੀ ਛੋਟਾ, ਪਰ ਕਿਸ ਦਾ ਰੂਪ ਹੈ? ਜੁਗ ਜੁਗ ਵੇਖੇ ਮਾਰ ਝਾਤ, ਗੁਰ ਅਵਤਾਰ ਰੂਪ ਧਰਾਈਆ, ਜਨ ਭਗਤਾਂ ਦੇਵੇ ਸਾਚੀ ਦਾਤ। ਸੱਚੀ ਦਾਤ। ਅਸੀਂ ਕਿਹੜੀਆਂ ਦਾਤਾਂ ਮੰਗਦੇ ਹਾਂ ਅਕਸਰ? ਜਨ ਭਗਤਾਂ ਦੇਵੇ ਸਾਚੀ ਦਾਤ, ਵਸਤੇ ਅਮੋਲਕ ਝੋਲੀ ਪਾਈਆ, ਸੰਤਨ ਮੇਟੇ ਅੰਧੇਰੀ ਰਾਤ, ਅੰਧ ਅੰਧੇਰ ਗਵਾਈਆ। ਗੁਰਮੁਖਾਂ ਸੁਣਾਏ ਸਾਚੀ ਗਾਥ, RAM ਨਾਮ ਪੜਾਈਆ, ਗੁਰਸਿੱਖ ਲੈਣਾ ਦੇਣਾ ਹੱਥੋਂ ਹਾਥ, ਸਮਰੱਥ ਪੁਰਖ ਆਪ ਚੁਕਾਈਆ, ਵਰਭੰਡੀ ਵੇਖੇ ਖੇਲ ਤਮਾਸ਼। ਜੇ ਸਭ ਕੁਝ ਪਰਮੇਸ਼ਰ ਕਰ ਰਿਹਾ ਹੈ, ਸਭ ਕੁਝ ਉਹਦਾ ਹੀ ਰੂਪ ਹੈ, ਪਰੰਤੂ ਸਾਨੂੰ ਉਹਦਾ ਰੂਪ ਨਹੀਂ ਦਿਖ ਰਿਹਾ। ਜੇਕਰ ਸਾਨੂੰ ਉਸ ਦਾ ਰੂਪ ਨਹੀਂ ਦਿਖ ਰਿਹਾ, ਤਾਂ ਜਿਹੜਾ ਇਹ ਝੂਠੇ ਖੇਲ ਦੀ ਝੂਠੀ ਮਾਇਆ ਦਾ ਜਾਲ ਆ, ਅਸੀਂ ਉਹਦੇ ਵਿੱਚ ਬੱਝੇ ਹੋਏ। ਸੱਚ ਫੁਲਵਾੜੀ ਲੋਕ ਮਾਤ, ਨਿਰਗੁਣ ਦਾਤਾ ਆਪ ਲਗਾਈਆ, ਜੁਗ ਜੁਗ ਵੇਖੇ ਮਾਰ ਝਾਤ, ਗੁਰ ਅਵਤਾਰ ਰੂਪ ਧਰਾਈਆ, ਜਨ ਭਗਤਾਂ ਦੇਵੇ ਸਾਚੀ ਦਾਤ, ਵਸਤੇ ਅਮੋਲਕ ਝੋਲੀ ਪਾਈਆ, ਸੰਤਨ ਮੇਟੇ ਅੰਧੇਰੀ ਰਾਤ, ਅੰਧ ਅੰਧੇਰ ਗਵਾਈਆ, ਗੁਰਮੁਖਾਂ ਸੁਣਾਏ ਸਾਚੀ ਗਾਥ। ਤੇ ਅਸੀਂ ਕਿਹੜੀਆਂ ਗਾਥਾਵਾਂ, ਕਿਹੜੀਆਂ ਕਹਾਣੀਆਂ ਸੁਣ ਰਹੇ ਹਾਂ, ਸੁਣਾ ਰਹੇ ਹਾਂ ਪਰਮੇਸ਼ਰ ਦੀ ਦਰਗਾਹ ਤੋਂ, ਇੰਨੀ ਦੂਰੋਂ ਨੇੜੇ ਆ ਕੇ ਵੀ ਫਿਰ ਵੀ ਦੂਰ ਬੈਠ ਕੇ। ਗੁਰਮੁਖਾਂ ਸੁਣਾਏ ਸਾਚੀ ਗਾਥ, RAM ਨਾਮ ਪੜਾਈਆ, ਗੁਰਸਿੱਖ ਲੈਣਾ ਦੇਣਾ ਹੱਥੋਂ ਹਾਥ, ਸਮਰੱਥ ਪੁਰਖ ਆਪ ਚੁਕਾਈਆ, ਵਰਭੰਡੀ ਵੇਖੇ ਖੇਲ ਤਮਾਸ਼। ਤਮਾਸ਼ਾ ਹੈ, ਝੂਠ ਹੈ। ਥਾਂ ਥਾਂ ਤੇ ਵਾਰ-ਵਾਰ ਪਰਮੇਸ਼ਰ ਨੇ ਫਰਮਾਇਆ, ਝੂਠ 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 ਹੈ ਸੰਸਾਰ। ਤੇ ਸਰੀਰ ਝੂਠੇ, ਰਿਸ਼ਤੇ ਝੂਠੇ, ਨਾਤੇ ਝੂਠੇ। ਸਾਡੀਆਂ ਮੰਗਾਂ, ਸਾਡੀਆਂ ਸੋਚਾਂ, ਬੇਸ਼ੱਕ ਦੀ ਅਸੀਂ ਬੜੇ ਮਾਣ ਨਾਲ ਕਹਿ ਦਈਦਾ ਕਿ ਇਹ ਚੀਜ਼ਾਂ ਵੀ ਇਹ ਤਾਂ ਉੱਤੋਂ ਹੀ ਮੰਗਣੀਆਂ, ਬੇਸ਼ੱਕ ਦੀ ਮੰਗੀਏ। ਮਿਹਣੇ ਮਾਰਨ ਵਾਲਿਆਂ ਨੇ ਮਿਹਣੇ ਮਾਰ ਕੇ ਵੀ ਮੰਗੀਆਂ ਤੇ ਪਰਮੇਸ਼ਰ ਨੇ ਪਿਆਰ 'ਚ ਦਿੱਤੀਆਂ ਵੀ। ਪਰੰਤੂ ਰਿਸ਼ਤਾ ਪਿੱਛੇ ਕਿੱਦਾਂ ਦਾ ਹੈ? ਇਹਨਾਂ ਚੀਜ਼ਾਂ ਦੇ ਮੰਗ ਦੇ ਪਿੱਛੇ ਮਾਣ ਕਿੱਦਾਂ ਦਾ ਹੈ?
ਦਾਸ ਇੱਥੇ ਖੜ੍ਹ ਕੇ ਇਹ ਨਹੀਂ ਕਹਿ ਸਕਦਾ ਕਿ ਆਪ ਜੀ ਦੇ ਮਨ ਦੇ ਵਿੱਚ ਮਾਣ ਕਿੱਦਾਂ ਦਾ, ਪਰੰਤੂ ਵਿਚਾਰ ਜ਼ਰੂਰ ਕਰ ਲੈਣੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ। ਜੇਕਰ ਉਸ ਦੀ ਕਿਰਪਾ ਹੈ ਤਾਂ ਠੀਕ ਹੈ, ਜੇ ਨਹੀਂ ਹੈ ਤਾਂ ਅੱਜ ਇਸ ਮਿੱਟੀ ਦੇ ਪੁਤਲੇ ਦੇ ਰਾਹੀਂ ਵਾਜਾ ਵਜਾ ਕੇ ਰਮਜ ਵੀ ਉਹੀ ਮਾਰ ਰਿਹਾ। ਇਨਸਾਨ ਦੀ ਔਕਾਤ ਨਹੀਂ ਇੱਥੇ ਖੜ੍ਹ ਕੇ ਕੁਛ ਬੋਲ ਜਾਵੇ, ਚਾਹੇ ਸੱਚ ਚਾਹੇ ਝੂਠ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚਾ ਗੁਲਸ਼ਨ ਆਪ ਸੁਹਾਈਆ। ਇੱਕ ਦਿਨ ਗੁਰਸਿੱਖ ਵੀਰਾਂ ਨਾਲ ਬਚਨ ਹੋ ਰਹੇ ਸੀ ਕਿ ਪਰਮੇਸ਼ਵਰ ਨੇ ਇੱਕ ਵਾਰੀ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਸੀ ਤੇ ਕਿਸੇ ਗੁਰਸਿੱਖ ਨੇ ਟਿਕਟ ਨਹੀਂ ਸੀ ਲਈ। ਸੰਸਾਰਿਕ ਤੌਰ ਤੇ ਸਮਰੱਥ ਸੀ, ਪਰੰਤੂ ਟਿਕਟ ਨਾ ਲਈ। ਤਾਂ ਪਰਮੇਸ਼ਵਰ ਨੇ ਉੱਥੇ ਜਾ ਕੇ ਜਦੋਂ ਟੀਟੀ ਨੇ ਚੈੱਕ ਕੀਤਾ ਤਾਂ ਪਰਮੇਸ਼ਰ ਨੇ ਜਾ ਕੇ ਉੱਥੇ ਇੱਕ ਗੱਲ ਕਹੀ ਸੀ, ਜੋ ਬੋਲਣ ਲੱਗਿਆਂ ਸ਼ਰਮ ਆਉਂਦੀ ਹੈ ਪਰ ਸਾਂਝੀ ਕਰਨੀ ਵੀ ਚਾਹੀਦੀ ਹੈ ਮੇਰੇ ਖਿਆਲ ਨਾਲ। ਸਾਡੀ ਨੱਕ ਨਾ ਵਢਾਇਆ ਕਰੋ। ਉਸ ਪਰਮੇਸ਼ਰ ਨੇ ਹਰਬਾਣੀ ਦੇ 24 ਗ੍ਰੰਥ ਭਰਤੇ ਭਗਤਾਂ ਦੀ ਵਡਿਆਈ ਦੇ ਵਿੱਚ। ਉਸ ਦੇ ਵਿੱਚ ਕਈ ਥਾਵਾਂ ਤੇ ਕਈ ਜਾਣਿਆਂ ਨੇ ਪੁੱਛਿਆ ਵੀ ਦੱਸ ਕਿੱਦਾਂ ਦੇ ਆ ਤੇਰੇ ਭਗਤ ਜਿਹੜੇ ਤੇਰੀ ਗੱਲ ਮੰਨਦੇ ਆ, ਦੱਸ ਕਿੱਦਾਂ ਦੇ ਆ ਜਿਹੜੇ ਤੇਰੇ ਭਗਤ ਜਿਨ੍ਹਾਂ ਨੇ ਸੰਸਾਰ ਤੇਰੇ ਪਿੱਛੇ ਛੱਡਤਾ, ਦੱਸ ਕਿੱਦਾਂ ਦੇ ਆ ਤੇਰੇ ਭਗਤ ਜਿਨ੍ਹਾਂ ਨੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਆਪ ਆਪਣੇ ਗਲਾਂ 'ਚ ਕਟਵਾ ਕੇ ਪਵਾ ਲਏ, ਦੱਸ ਕਿੱਦਾਂ ਦੇ ਆ ਤੇਰੇ ਭਗਤ, ਦਿਖਾ ਕਿੱਦਾਂ ਦੇ ਤੇਰੇ ਭਗਤ। ਤੇ ਪਰਮੇਸ਼ਰ ਨੇ ਹਰਬਾਣੀ ਦੇ ਵਿੱਚ ਸਿਰਫ ਸੰਸਾਰ ਦੇ ਵਿੱਚ ਨਹੀਂ, ਗੁਰ ਅਵਤਾਰ ਪੈਗੰਬਰਾਂ ਦੇ ਸਾਹਮਣੇ, ਉਹਨਾਂ ਕੋਟਨ ਕੋਟ ਦੇ ਸਾਹਮਣੇ ਜਿਹੜੇ ਇਹਨਾਂ ਚਾਰ ਯੁੱਗਾਂ ਦੇ ਵਿੱਚ ਗਿਣੇ ਵੀ ਨਹੀਂ ਗਏ, ਕਿਸ ਕਿਸ ਦੇ ਸਾਹਮਣੇ ਤੇ ਕਿੱਥੇ ਕਿੱਥੇ ਬੜੇ ਮਾਣ ਨਾਲ ਕਿਹਾ ਇਹ ਮੇਰੇ ਭਗਤ ਇਦਾਂ ਦੇ ਆ। ਕਿਸੇ ਗੁਰਸਿੱਖ ਨੇ ਇਹ ਵੀ ਪੁੱਛਿਆ ਸੀ, ਸੱਚੇ ਪਾਤਸ਼ਾਹ ਅਸੀਂ ਤਾਂ ਇਦਾਂ ਦੇ ਹੈ ਨਹੀਂ ਜਿੰਨਾ ਤੁਸੀਂ ਬਾਣੀ 'ਚ ਵਡਿਆਈ ਦੇ ਰਹੇ ਹੋ। ਤਾਂ ਪਰਮੇਸ਼ਰ ਨੇ ਅੱਗਿਓਂ ਕੀ ਕਿਹਾ ਸੀ? ਫਿਰ ਬਣੋ। ਅਸੀਂ ਇਹ ਵਿਚਾਰ ਜ਼ਰੂਰ ਕਰਨੀ ਆ, ਅਸੀਂ ਕਿੰਨੇ ਕੁ ਨੱਕ ਵਢਾਉਂਦੇ ਹਾਂ। ਉਹਦੀ ਨੱਕ ਨਹੀਂ ਵੱਢੀ ਜਾ ਸਕਦੀ, ਪਰੰਤੂ ਸਾਡੇ ਕਰਮ ਕਿੱਦਾਂ ਦੇ ਨੇ, ਕਿੱਥੇ ਕਿੱਥੇ ਉਹਨੇ ਕਿੰਨੇ ਮਾਣ ਦੇ ਨਾਲ ਸਾਡੀ ਵਡਿਆਈ ਕੀਤੀ ਤੇ ਅਸੀਂ ਕਿੱਦਾਂ ਦੇ ਚੱਲ ਰਹੇ ਹਾਂ, ਕਿਸ ਰਸਤੇ ਤੇ ਚੱਲ ਰਹੇ ਹਾਂ, ਉਹਨੂੰ ਕਿੰਨਾ ਕੁ ਪਿਆਰ ਕਰ ਰਹੇ ਹਾਂ ਤੇ ਸਰਬ ਮਾਨਵ ਜਾਤੀ ਨੂੰ ਪਰਮੇਸ਼ਰ ਦਾ ਰੂਪ ਸਮਝ ਕੇ ਕਿੰਨਾ ਕੁ ਪਿਆਰ ਕਰ ਰਹੇ ਹਾਂ। ਸਰਬ ਮਾਨਵ ਜਾਤੀ ਉਹ ਵੀ ਜਿਨ੍ਹਾਂ ਦੇ ਧਾਰਮਿਕ ਵਿਚਾਰ ਆਪ ਜੀ ਨਾਲ ਨਹੀਂ ਮਿਲਦੇ। ਹੋ ਸਕਦਾ ਉਹਨਾਂ ਦੇ ਵਿਚਾਰ ਬਹੁਤ ਗਲਤ ਹੋਣ, ਹੋ ਸਕਦਾ ਬਿਲਕੁਲ ਹੀ ਗਲਤ ਹੋਣ, ਪਰੰਤੂ ਵਿਚਾਰ ਦੇਣ ਵਾਲਾ, ਗਿਆਨ ਦੇਣ ਵਾਲਾ, ਬੁੱਧੀ ਦੇਣ ਵਾਲਾ ਕੌਣ ਹੈ?
ਜੇਕਰ ਸਾਨੂੰ ਬੁੱਧੀ ਦਿੱਤੀ, ਜੇਕਰ ਅਸੀਂ ਸੋਚਦੇ ਹਾਂ ਕਿ ਸਾਨੂੰ ਬੁੱਧੀ ਦਿੱਤੀ, ਤਾਂ ਸੋਚਦਾ ਹਰ ਕੋਈ ਇਹੀ ਹੈ। ਮਾਫ ਕਰਨਾ, ਇਹ ਵਿਚਾਰ ਇੱਥੇ ਹੀ ਰੋਕਾਂਗੇ। ਹਰ ਬਾਣੀ ਚੱਲਦੇ ਹਾਂ ਅੱਗੇ। ਸਾਚਾ ਗੁਲਸ਼ਨ ਲੱਗੇ ਬਾਗ, ਗੁਰਮੁਖ ਸੱਜਣ ਬੂਟੇ ਲਾਇੰਦਾ, ਦੁਰਮਤ ਮੈਲ ਧੋ ਧੋ ਦਾਗ। ਕੌਣ ਧੋਂਦਾ? ਸਤਿਗੁਰ, ਸੱਚਾ ਸੇਵਾਦਾਰ ਬਣ ਕੇ। ਦੁਰਮਤ ਮੈਲ ਧੋ ਧੋ ਦਾਗ, ਨਿਰਮਲ ਰੂਪ ਵਟਾਇਂਦਾ, ਆਤਮ ਅੰਤਰ ਇੱਕ ਚਿਰਾਗ, ਦੀਪਕ ਜੋਤੀ ਜੋਤ ਜਗਾਇਂਦਾ। ਹੰਸ ਬਣਾਏ ਫੜ ਫੜ ਕਾਗ, ਸੋਹੰਗ ਸਾਚਾ ਜਾਪ ਜਪਾਇਂਦਾ, ਸਾਚਾ ਮੇਲਾ ਸਾਚਾ ਮੇਲਾ ਆਦ ਜੁਗਾਦ, ਗੁਰ ਗੁਰ ਚੇਲਾ ਆਪ ਕਰਾਇਂਦਾ। ਬ੍ਰਹਮੰਡ ਬ੍ਰਹਮਾਂਡ ਵਜਾਏ ਨਾਦ, ਜੇਰਜ ਅੰਡਜ ਆਪ ਸੁਣਾਇਂਦਾ, ਲੇਖਾ ਜਾਣੇ ਬੋਧ ਅਗਾਧ, ਖਾਣੀ ਬਾਣੀ ਆਪ ਸੁਣਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਫੁਲਵਾੜੀ ਆਪ ਮਹਿਕਾਇਂਦਾ। ਸੱਚ ਫੁਲਵਾੜੀ ਹਰ ਨਿਰੰਕਾਰ, ਏਕਾ ਏਕ ਲਗਾਈਆ। ਹੁਣ ਤੱਕ ਆਪਾਂ ਜਿੰਨੀ ਇਹ ਵਾਲੀ ਹਰਬਾਣੀ ਪੜ੍ਹੀ ਹੈ, ਇਸ ਦੇ ਵਿੱਚ ਸਾਫ਼-ਸਾਫ਼ ਪਰਮੇਸ਼ਰ ਨੇ ਦਰਸਾਇਆ ਹੈ ਕਿ ਜੋ ਵੀ ਦਿੱਤਾ ਜਾ ਰਿਹਾ, ਕੌਣ ਦੇ ਰਿਹਾ, ਜਾਂ ਅਸੀਂ ਕੁਝ ਲੈ ਰਹੇ ਹਾਂ, ਕਿ ਅਸੀਂ ਕੁਝ ਕਰਕੇ ਕੁਝ ਲੈ ਰਹੇ ਹਾਂ ਜਾਂ ਪਰਮੇਸ਼ਰ ਦੇ ਰਿਹਾ। ਥੋੜ੍ਹੀਆਂ ਜਿਹੀਆਂ ਪੰਕਤੀਆਂ ਦੁਬਾਰਾ ਚੱਲਦੇ ਹਾਂ। ਅੰਮ੍ਰਿਤ ਸਿੰਚੇ ਵਾਰੋ ਵਾਰ, ਨਾਮ ਫੁਹਾਰਾ ਹੱਥ ਉਠਾਏਂਦਾ। ਕੌਣ ਹੱਥ 'ਚ ਉਠਾ ਰਿਹਾ? ਮਾਲਣ ਬਣ ਜੋਤ ਨਿਰੰਕਾਰ, ਰੂਪ ਨਰੂਪ ਧਰਾਏਂਦਾ। ਕੌਣ ਮਾਲੀ ਬਣ ਰਿਹਾ ਇਸ ਗੁਲਜ਼ਾਰ ਦਾ? ਸੰਤਨ ਚੱਲੇ ਨਾਲ ਨਾਲ, ਸਾਚਾ ਸੰਗ ਨਿਭਾਏਂਦਾ। ਸੱਚਾ ਸੰਗ ਨਿਭਾ ਕੌਣ ਰਿਹਾ? ਜਨ ਭਗਤਾਂ ਦੇਵੇ ਸਾਚੀ ਦਾਤ, ਵਸਤ ਅਮੋਲਕ ਝੋਲੀ ਪਾਏਂਦਾ। ਭਗਤ ਆਪ ਕੁਛ ਲੈ ਰਹੇ ਆ ਜਾਂ ਉਹ ਦੇ ਰਿਹਾ? ਗੁਰਮੁਖਾਂ ਸੁਣਾਏ ਸਾਚੀ ਗਾਥ, RAM ਨਾਮ ਪੜਾਈ ਆ। ਆਪ ਆਪਣੀ ਕਿਰਪਾ ਕਰ, ਸਾਚਾ ਗੁਲਸ਼ਨ ਆਪ ਸੁਹਾਈ ਆ। ਸੋ ਜੇ ਕੋਈ ਮੇਰੇ ਵਰਗਾ ਇੱਥੇ ਖੜ ਕੇ ਇਹ ਕਹਿ ਰਿਹਾ ਕਿ ਮੈਂ ਸਮਝਾ ਦਿੰਦਾ ਜਾਂ ਮੈਨੂੰ ਪਤਾ ਹੈ, ਕਿੰਨਾ ਕੁ ਸੱਚ ਹੈ।
ਸੱਚ ਫੁਲਵਾੜੀ ਹਰ ਨਿਰੰਕਾਰ, ਏਕਾ ਏਕ ਲਗਾਈਆ, ਵੇਖੇ ਵਿਗਸੇ ਕਰੇ ਵਿਚਾਰ, ਵੇਖਣ ਹਾਰਾ ਬੇਪਰਵਾਹੀਆ, ਜੁਗ ਜੁਗ ਖੇਲ ਕਰੇ ਅਪਾਰ, ਜੁਗ ਜੁਗ ਖੇਲ ਕਰੇ ਅਪਾਰ, ਅਲਖ ਅਗੋਚਰ ਅਗੰਮ ਅਥਾਹ, ਬੇਪਰਵਾਹ ਆਪਣਾ ਰੂਪ ਵਟਾਈਆ। ਇਸ ਖੇਲ ਦੇ ਵਿੱਚ ਕਿੰਨੀ ਵਾਰ ਅਸੀਂ ਸਮਾ ਕੇ ਪਰਮੇਸ਼ਰ ਨੂੰ ਭੁੱਲਦੇ ਹਾਂ ਦਿਨ ਦੇ ਵਿੱਚ, ਤੇ ਉਸ ਤੋਂ ਬਾਅਦ ਕਿੰਨੀ ਵਾਰੀ ਵਿਰਲਾਪ ਆਉਂਦਾ ਤੇ ਕਿੰਨੀ ਵਾਰੀ ਦੁੱਖ ਹੁੰਦਾ ਕਿ ਝੂਠ ਦੇ ਪਿੱਛੇ ਉਹਨੂੰ ਭੁੱਲ ਗਏ। ਸਤਜੁਗ ਤ੍ਰੇਤਾ ਕਰ ਵਿਹਾਰ ਦੁਆਪਰ ਆਪਣਾ ਬੰਧਨ ਪਾਈਆ, ਕਲਯੁਗ ਵੇਖੇ ਵੇਖਣ ਹਾਰ ਨੇਤਰ ਲੋਚਨ ਨੈਣ ਖੁਲਾਈਆ, ਲੇਖਾ ਜਾਣੇ ਗੁਰ ਅਵਤਾਰ ਪੀਰ ਪੈਗੰਬਰ ਭੇਵ ਚੁਕਾਈਆ, ਭਗਤ ਭਗਵੰਤ ਖੋਲ ਕਵਾੜ ਸੰਤ ਸਾਜਣ ਲਏ ਜਗਾਈਆ, ਗੁਰਮੁਖਾਂ ਦੇਵੇ ਨਾਮ ਆਧਾਰ ਇੱਕੋ ਓਟ ਰਖਾਈਆ, ਗੁਰਸਿੱਖ ਮੇਲਾ ਵਿੱਚ ਸੰਸਾਰ, ਸੰਸਾਰ ਸਾਗਰ ਪਾਰ ਕਰਾਈਆ, ਰੁੱਤ ਬਸੰਤੀ ਇੱਕ ਬਹਾਰ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਬੇਪਰਵਾਹੀਆ। ਸੰਸਾਰ ਤਾਂ ਖੇਡ ਅਤੇ ਝੂਠ ਦੱਸਿਆ ਹੀ ਸੀ, ਪਰੰਤੂ ਜਦੋਂ ਪਰਮੇਸ਼ਰ ਧਰਤੀ ਤੇ ਆਇਆ, ਉਹਨੇ ਉਹਨੂੰ ਵੀ ਖੇਡ ਹੀ ਦੱਸਿਆ ਸੀ। ਉਹ ਖੇਡ ਸੱਚੀ ਸੀ, ਪਰ ਸੀਗੀ ਤਾਂ ਵੀ ਖੇਡ। ਸੋ ਅਸੀਂ ਆਪ ਵਿਚਾਰ ਕਰਨੀ ਹੈ ਉਸ ਪਰਮੇਸ਼ਰ ਦੇ ਨਾਲ ਮਿਲ ਕੇ, ਜਿੱਦਾਂ ਪਰਮੇਸ਼ਰ ਨੇ ਕਿਹਾ ਸੀ ਵਿਚਾਰ ਵੀ ਕਰਨੀ ਹੈ, ਤਾਂ ਤੁਹਾਡੇ ਅੰਦਰ ਜਿਹੜਾ ਸਤਿਗੁਰ ਬੈਠਾ ਉਹਦੇ ਨਾਲ ਵਿਚਾਰੀਏ, ਸੋਚੀਏ, ਪਰਮੇਸ਼ਰ ਨੇ ਕਿੰਨੇ ਮਾਣ ਤਾਣ ਦਿੱਤੇ ਸਾਨੂੰ। ਪਰਮੇਸ਼ਰ ਜੁਗ ਚੌਕੜੀ ਅੱਠੇ ਪਹਿਰ, ਪਲ ਪਲ, ਘੜੀ ਘੜੀ, ਛਿਣ ਛਿਣ ਸਿਰਫ ਆਪਣੇ ਭਗਤਾਂ ਨੂੰ ਪਹਿਲਾਂ ਰੱਖ ਕੇ ਵਿਚਾਰ ਕਰਦਾ ਰਹਿੰਦਾ। ਤੇ ਆਪਣੇ ਆਪ ਨੂੰ ਭਗਤ ਕਹਾਉਣ ਵਾਲੇ ਮੇਰੇ ਵਰਗੇ, ਆਪ ਜੀ ਤਾਂ ਵੱਡੇ ਹੋ, ਸਾਡੇ ਵਿਚਾਰ ਕਿੱਥੇ ਭਟਕਦੇ ਨੇ ਸਾਰਾ ਸਾਰਾ ਦਿਨ, ਕਿੰਨ੍ਹਾਂ ਚੀਜ਼ਾਂ ਦੇ ਪਿੱਛੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।